ਪੰਜਾਬ ਵਿੱਚ ਨਸ਼ਾ ਵੱਡੇ ਪੱਧਰ ਤੇ ਪੈਰ ਪਸਾਰ ਰਿਹਾ ਲਗਾਤਾਰ ਨਸ਼ੇ ਕਾਰਨ ਕਈ ਮੌਤਾ ਹੋ ਚੁੱਕੀਆਂ ਨੇ ਤੇ ਨਸ਼ਾ ਖਿਲਾਫ ਤਿੰਨ ਪਿੰਡਾਂ ਦੇ ਲੋਕ ਇਕਜੁੱਟ ਹੋ ਗਏ ਨੇ ਡੀਐਸਪੀ ਨਾਬਾ ਨੂੰ ਪਿੰਡ ਦੇ ਲੋਕਾਂ ਨੇ ਕੱਲੀ-ਕੱਲੀ ਗੱਲ ਦੱਸੀ ਹੈ ਤੇ ਡੀਐਸਪੀ ਨਾਬਾ ਮਨਦੀਪ ਕੌਰ ਨੇ ਪਿੰਡ ਵਾਸੀਆਂ ਨੂੰ ਦੱਸਿਆ ਕਿ ਕਿਹੜੇ ਪਿੰਡ ਨਸ਼ਾ ਖਤਮ ਹੋਵੇਗਾ ਦੱਸ ਜੀ ਇੱਕ ਪਿੰਡ ਵਿੱਚ ਨਸ਼ਾ ਰੋਕਣ ਲਈ 31 ਮੈਂਬਰੀ ਟੀਮ ਬਣਾਈ ਗਈ ਹੈ ਤੇ ਡੀਐਸਪੀ ਮਨਦੀਪ ਕੌਰ ਦੇ ਵੱਲੋਂ ਨਾਬਾ ਪਹੁੰਚ ਕੇ ਲੋਕਾਂ ਨਾਲ ਮੀਟਿੰਗ ਵੀ ਕੀਤੀ ਗਈ ਹੈ ਵੈਰ ਗੁਰਜੀਤ ਕਖਸਾ ਵੈਰ ਗੁਰਜੀਤ ਕੀ ਹਤੇ ਅਸੀਂ ਡੀਐਸਪੀ ਸਾਹਿਬ ਮਨਦੀਪ ਕੌਰ ਜੀ ਮਾਈ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਡੇ ਜਿਵੇਂ ਕੀ ਕਰਲੇ ਸੀ ਸਾਡੇ ਪਿੰਡ ਚ 31 ਮੈਂਬਰੀ ਕਮੇਟੀ ਬਣਾਈ ਤੀ ਤੇ ਉਹਨਾਂ ਦੀ ਸਟੇਜ ਆਪਣੇ ਸੋਚਨ ਸਿੰਘ ਪੱਤਰਕਾਰ ਜੀ ਨੇ ਖਬਰ ਲਈ ਤਾਂ ਖਬਰ ਉਹ ਰਾਤੋਂ ਰਾਤ ਸਾਰੇ ਪਹੁੰਚ ਗਏ ਤੇ ਅੱਜ ਮੈਡਮ ਮਨਦੀਪ ਕੌਰ ਡੀਐਸਪੀ ਨੱਬਾ ਸਾਡੇ ਵਿਚਕਾਰ ਆਏ ਤੇ ਸਾਨੂੰ ਹੱਲਾਸ਼ੀਰੀ ਦੇ ਕੇ ਗਏ ਤੇ ਸਾਨੂੰ ਕਿਹਾ ਵੀ ਜੋ ਵੇਚਦਾ ਸਾਨੂੰ ਉਹਨਾਂ ਦੇ ਕੰਟੈਕਟ ਨੰਬਰ ਦੋ ਕਿੱਥੇ ਵੇਚਦੇ ਨੇ ਕਿੱਥੇ ਫੜਾ ਕੇ ਜਾਂਦੇ ਨੇ ਜਾਂ ਜਿਹੜੇ ਪਿੰਦੇ ਨੇ ਮਰੀਜ਼ ਨੇ ਮੁੰਡੇ ਉਹਨਾਂ ਨੂੰ ਸਾਡੇ ਸਾਥ ਨਾਲ ਉਹਨਾਂ ਦੇ ਮਾਪਿਆਂ ਦੇ ਸਾਥ ਨਾਲ ਐਡਮਿਟ ਕਰਾਓ ਪੰਜਾਬ ਸਰਕਾਰ ਉਹਨਾਂ ਨੂੰ ਐਡਮਿਟ ਕਰਨ ਵਾਸਤੇ ਐਮਰਜੈਂਸੀ ਦੇ ਹਸਪਤਾਲ ਤੇ ਹੋਰ ਕਈ ਹਸਪਤਾਲ ਦੇ ਰਹੀ ਆ हां ਜਿਵੇਂ ਸਾਡੇ ਪਿੰਡ ਦੇ ਨੇ ਦਵਾਣਾ ਕਰਨ ਨੂੰ ਟੇਕੋ ਮਾਡਲ ਟਾਉਨ ਨੇ ਸਾਥ ਦਿੱਤਾ ਅਸੀਂ ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ ਸਾਰਾ ਪਿੰਡ ਸਾਡੇ ਨਾਲ ਖੜਾ ਅਸੀਂ ਹਰ ਪਿੰਡਾਂ ਨੂੰ ਇਹ ਗੱਲ ਕਹਿਣਾ ਚਾਹੁੰਦੇ ਆਂ ਵੀ ਸਾਰੇ ਪਿੰਡ ਦੇ ਸਾਰੇ ਪਿੰਡ ਆਪਦੇ ਆਪ ਦੇ ਪਿੰਡਾਂ ਦੇ ਵਿੱਚ ਇੱਕ ਕਮੇਟੀ ਬਣਾਉਣ ਉਹ ਕਮੇਟੀ ਜਿਵੇਂ ਬਣਾ ਕੇ ਕਮੇਟੀ ਦੇ ਵਧੀਆ ਤੌਰ ਤੇ ਕੰਮ ਕਰਨ ਵੀ ਜਿਹੜਾ ਦੇਰੀ ਨਾਲ ਵੇਚ ਨਾਉਦਾ ਉਹਨੂੰ ਫੜ ਕੇ ਪੁਲਿਸ ਨੂੰ ਦੇਣ ਜਾਂ ਜਿਹੜੇ ਪੀਂਦੇ ਨੇ ਉਹਨਾਂ ਦਾ ਟ੍ਰੀਟਮੈਂਟ ਕਰਾਉਣ ਏ ਬਹੁਤ ਵਧੀਆ ਸਾਨੂੰ ਪ੍ਰਸ਼ਾਸਨ ਦਾ ਸਾਥ ਮਿਲ ਰਿਹਾ ਜੀ ਆਪਣੀ ਡਿਪਟੀ ਮੈਡਮ ਆਏ ਨੇ ਚੌਕੀ ਇੰਚਾਰਜ ਜੀ ਸਾਰਾ ਸਾਰਾ ਪੁਲਿਸ ਪ੍ਰਸ਼ਾਸਨ ਤੇ ਆਪਣੇ ਤਿੰਨੇ ਚਾਰੇ ਨਗਰਾਂ ਨੇ ਰਲ ਕੇ ਜੀ ਕਮੇਟੀ ਬਣਾਈ ਆ ਨਸ਼ੇ ਖਿਲਾਫ ਜੀ ਬਹੁਤ ਬੁਰੀ ਹਾਲਤਾ ਸਾਡੇ ਕਈ ਨੌਜਵਾਨਾਂ ਦੀ ਮੌਤ ਹੋ ਗਈ ਜੀ ਇਹ ਨਸ਼ੇ ਕਰਕੇ ਤੇ ਉਤੇ ਆਪ ਦਾ ਆਪ ਦਾ ਪਿੰਡ ਜੀ ਖਾਣ ਨੂੰ ਆਪ ਸਾਹਮਣਾ ਬੂ ਤਾਂ ਕੋਈ ਠੱਲਰ ਪੂ ਜਾ ਕੇ ਬਹੁਤ ਜ਼ਿਆਦੇ ਬੁਰੀ ਹਾਲਤਾ ਪੁਲਿਸ ਪ੍ਰਸ਼ਾਸਨ ਸਾਡਾ ਪੂਰਾ ਸਾਥ ਦੇ ਰਿਹਾ ਤੇ ਸਾਰੀਆਂ ਪੰਚਾਇਤਾਂ ਸਾਥ ਦੇ ਰੀਆਂ ਨੇ ਜੀ ਤੇ ਇੱਕ ਗੱਲ ਇਹ ਹੈ ਜੀ ਜਦੋਂ ਕੋਈ ਬੱਚਾ ਆਪਦਾ ਨਵਾਂ ਨਵਾਂ ਲੱਗਦਾ ਮਾਪੇ ਪਾ ਨੂੰ ਨਹੀਂ ਪਤਾ ਹੁੰਦਾ ਜੀ ਇਹ ਗੱਲ ਦਾ ਉਹ ਕੋਈ ਭੈਣ ਭਾਈ ਦੱਸਦਾ ਜਦ ਮਾਪੇ ਪਾ ਗੁੱਸਾ ਕਰਦਾ ਵੀ ਕਿਉਂ ਕਹਿੰਦੇ ਸਾਡੇ ਬੱਚੇ ਨੂੰ ਕਦੇ ਵੀ ਇਹ ਗੱਲ ਦਾ ਗੁੱਸਾ ਨਾ ਕਰੋ ਜੀ ਸਮਾ ਉਹਦਾ ਧੰਨਵਾਦ ਕਰੋ ਜਾਨੂੰ ਫਿਰ ਘਰਦਿਆਂ ਨੂੰ ਪਤਾ ਲੱਗਦਾ ਜਾਨੂੰ ਗੱਲ ਬਹੁਤ ਦੂਰ ਭੱਜ ਜਾਂਦੀ ਹੈ ਜੀ ਇਹ ਕੋਈ ਆਪਣਾ ਭੈਣ ਭਾਈ ਚਾਹੇ ਬੈਰੀ ਦਾ ਬੱਚਾ ਜੀ ਉਹਦੇ ਜੇ ਆਪਾਂ ਨੂੰ ਕੋਈ ਗੱਲ ਪਤਾ ਲੱਗਦੀ ਆ ਤਾਂ ਉੱਲਾ ਨਾ ਰੱਖੋ ਉਹਦੇ ਘਰੇ ਦੱਸੋ ਵੀ ਇਹ ਮਾੜੀ ਸ਼ੰਗਤ ਚੋਂ ਬੈੰਦਾ ਤਾਂ ਜਾ ਕੇ ਕੋਈ ਮਾੜਾ ਮੋਟਾ ਠੱਲਰ ਬੋ ਜੀ ਬਹੁਤ ਜ਼ਿਆਦਾ ਬੁਰੀ ਹਾਲਤਾਂ ਨੇ ਜੀ ਬਹੁਤ ਨੌਜਵਾਨਾਂ ਦਾ ਧੰਨਵਾਦ ਆ ਸਾਰੇ ਨੌਜਵਾਨਾਂ ਨੇ ਰਲ ਕੇ ਜੀ ਕਮੇਟੀ ਬਣਾਈ ਆ ਅਸੀਂ ਪੰਚਾਇਤਾਂ ਵੱਲੋਂ ਪੂਰਾ ਸਾਥ ਦੇਵਾਂਗੇ ਜਿਨ੍ਹਾਂ ਦਾ ਜਿੱਥੇ ਵੀ ਲੋੜ ਹੋ ਉਤੇ ਪੁਲਿਸ ਪ੍ਰਸ਼ਾਸਨ ਦੀ ਮੈਡਮ ਦੀਪਕੌਰ ਆਏ ਨੇ ਉਹਨਾਂ ਦਾ ਸਾਨੂੰ ਬਹੁਤ ਸਹਿਯੋਗ ਆ ਜੀ ਤੱਲ ਸਾਨੂੰ ਇੱਕ ਕਮੇਟੀ ਬਣਾਈ ਦੀ ਜੀ 33 ਮੈਂਬਰੀ ਸਾਡੇ ਅੱਤਰਗਾਰ ਨੇ ਪਿੰਡੋਂ ਸੋਜੈਨ ਸਿੰਘ ਜੀ ਉਹਨਾਂ ਨੇ ਖਬਰ ਲਈ ਖਬਰ ਦਾਸਰ ਹੋਇਆ ਜੀ ਪ੍ਰਸ਼ਾਸਨ ਆਇਆ ਸਾਡੇ ਕੋਲੇ ਮੈਡਮ ਐਸ ਡੀ ਐਸ ਪੀ ਜਿਹੜੀ ਸਰਕਾਰ ਦੀ ਨਸ਼ਾ ਵਿਰੁੱਧ ਨੇਮ ਜਲਾਈ ਹੋਈ ਆ ਉਹਦੇ ਤਹਿਤ ਸਾਡੇ ਨਾਲ ਗੱਲਬਾਤ ਕਰੀ ਅਸੀਂ ਮੈਡਮ ਨੂੰ ਦੱਸਿਆ ਵੀ ਨਸ਼ਾ ਔਰੇ ਮੁੰਡੇ ਕਰਦੇ ਆ ਬਹੁਤ ਜ਼ਿਆਦੇ ਵੀ ਜਿਹੜੇ ਵੇਚ ਦੇਣ ਹੁੰਦੇ ਨੇ ਉਹਨਾਂ 'ਤੇ ਤੁਸੀਂ ਕਾਰਵਾਈ ਕਰੋ ਜਗ੍ਹਾ ਦੱਸੀ ਸੀ ਉਹਨਾਂ ਨੂੰ ਵੀ ਇੱਥੇ-ਇੱਥੇ ਹੁੰਦੇ ਨੇ ਉਹ ਕਹਿੰਦੇ ਕਿ ਕਰਾਂਗੇ ਅਸੀਂ ਤੁਹਾਡੇ ਨਾਲ ਸਹਿਯੋਗ ਅਸੀਂ ਵੀ ਕਰਾਂਗੇ ਤੁਸੀਂ ਵੀ ਕਰੋ ਸਹਿਯੋਗ ਤੇ ਆਪਣਾ ਕੁਝ ਨਾਬੇ ਜਗ੍ਹਾ ਨੇ ਉਹਨਾਂ ਨੂੰ ਮੈਂ ਦੱਸਿਆ ਮੁੰਡਿਆਂ ਨੇ ਵੀ ਉੱਥੇ-ਉੱਥੇ ਨਸ਼ਾ ਵਿਕਦਾ ਆ ਜਾਂ ਕਰਨ ਜਾਂਦੇ ਨੇ ਉਹਦੇ ਸਬੰਧ ਵਿੱਚ ਸਹਿਯੋਗ ਕਰਿਆ ਮੈਡਮ ਨੇ ਸਾਡਾ ਬਹੁਤ ਤੇ ਅਸੀਂ ਪਿੰਡ ਵੱਲੋਂ ਸਾਰੇ ਜਣੇ ਨੇ ਰਲ ਕੇ ਇੱਕ ਗਰੁੱਪ ਬਣਾਇਆ WhatsApp ਉਹਦੇ ਵਿੱਚ ਬੰਦੇ ਜੋੜੇ ਨੇ ਅਸੀਂ ਵੀ ਜੇ ਕੋਈ ਨਸ਼ਾ ਕਰਦਾ ਜਾਂ ਕੋਈ ਦੇਣ ਆਉਂਦਾ ਇੱਕ ਦੂਜੇ ਨੂੰ ਮੈਸੇਜ ਲਾਵੋ ਉੱਥੋਂ ਉਹਨਾਂ ਨੂੰ ਭਜਾਓ ਪ੍ਰਸ਼ਾਸਨ ਨੂੰ ਦੱਸੋ ਪ੍ਰਸ਼ਾਸਨ ਆਪਣਾ ਸਾਥ ਦੇਊਗਾ ਪਿੰਡੋ ਅਸੀਂ ਹੋਰ ਪਿੰਡਾਂ ਨੂੰ ਵੀ ਅਪੀਲ ਕਰਦੇ ਆਂ ਇਹ ਗੱਲ ਵੀ ਤੁਸੀਂ ਵੀ ਇਸ ਤਰ੍ਹਾਂ ਕਮੇਟੀਆਂ ਬਣਾਵੋ ਪਰ ਨਸ਼ੇ ਨੂੰ ਜੜ ਨੂੰ ਖਤਮ ਕਰੀਏ ਆਉਣ ਵਾਲੀ ਪੀੜ੍ਹੀ ਵੱਜ ਜਵੇ ਆਪਣੀ ਕੋਈ ਨਵਾਂ ਨਾ ਲੱਗੇ ਜਿਹੜਾ ਪੁਰਾਣਾ ਲੱਗਿਆ ਹੋਇਆ ਪੁਰਾਣਾ ਮੁੰਡਾ ਲੱਗਿਆ ਹੋਇਆ ਉਹਨੂੰ ਦਵਾਈ ਦਵਾਵਾਂਗੇ ਆਪਾਂ ਹੋਰ ਅਪਰਾਲਾ ਹੋ ਕੋਈ ਇਹਨੂੰ ਲੋੜ ਹੋ ਗਈ ਉਸ ਤਰ੍ਹਾਂ ਦੀ ਉਹ ਆਪਾਂ ਕਰਾਂਗੇ ਅਸੀਂ ਕਮੇਟੀ ਬਣਨ ਤੋਂ ਬਾਅਦ ਵੀ ਕੋਈ ਅਸਰ ਪਿਆ ਆ ਅਸਰ ਕੱਲ ਇੱਕ ਮੁੰਡਾ ਸਾਡੇ ਨਾਲ ਜਦ ਅਸੀਂ ਕਮੇਟੀ ਬਣਾ ਰਹੇ تھے ਉਹ ਕਹਿੰਦਾ ਵੀ ਮੈਂ ਨਸ਼ਾ ਛੱਡਦਾ ਮੈਨੂੰ ਅਸੀਂ ਗਿਆ ਤੈਨੂੰ ਦਵਾਈ ਦਿਵਾਵਾਂਗੇ ਇੱਕ ਦੋ ਮੁੰਡੇ ਕਰਦੇ ਸੀ ਘਰੇ ਵੀ ਜਾ ਕੇ ਉਹਨਾਂ ਦੇ ਉਹਨਾਂ ਨੂੰ ਬੇਨਤੀ ਕਰਕੇ ਆਏ ਵੀ ਤੁਸੀਂ ਕੋਰੋਨਾ ਨਸਾ ਜੇ ਨਸੇ ਵਾਲਾ ਕੋਈ ਆਉਂਦਾ ਸਾਨੂੰ ਦੱਸੋ ਥੋਡੇ ਕੋਲੇ ਇੱਥੇ ਬੈਠੋ ਇਕੱਠਾ ਨਾ ਕਰੋ ਤੇ ਹੁਣ ਜਿਵੇਂ ਇੱਥੇ ਆਪਾਂ ਖੜੇ ਜਗਾ ਤੇ ਇੱਥੇ ਵੀ ਮੁੰਡੇ ਆਉਂਦੇ ਨੇ ਅਸੀਂ ਰੋਕ ਕੇ ਨੇ ਹੁਣ ਰਾਤ ਠੰਡ ਪਈ ਰਹੀ ਆ ਕੁਸੇਗਾ ਹੋਰ ਨਿਕਦੋ ਉੱਥੇ ਵੀ ਅਸੀਂ ਕਿਹਾ ਵੀ ਤੁਸੀਂ ਭਾਈ ਇੱਥੇ ਇਕੱਠਾ ਨਾ ਕਰੋ ਇਕੱਠ ਹੁੰਦਾ ਉਹਨੂੰ ਦੇਖ ਕੇ ਨਮਾ ਨਾ ਵੀ ਲੱਗੇ ਨਾਲ ਪਰਾਣਾ ਦਾ ਕਰੇ ਰਿਹਾ ਉਹਨੂੰ ਦਵਾਈ ਦਿਵਾ ਕੇ ਬਚਾਰਾਂਗੇ ਜਿਹੜਾ ਨਵਾਂ ਲੱਗ ਗਿਆ ਉਹਨੂੰ ਆਪਾਂ ਇੱਕ ਨਾਮ ਪਤਾ ਲੱਗਦਾ ਅਗਲੇ ਨੂੰ ਹੁਣ ਜੇ ਮੈਂ ਅਸੀਂ 30 32 ਬੰਦੇ ਇਕੱਠੇ ਹੋ ਗਏ ਮੁੰਡੇ ਉਹਦੇ ਨਾਲ ਫਰਕ ਬਹੁਤ ਪਿਆ ਇਸ ਚੀਜ਼ ਦਾ ਬੇਮਤਲ ਹੁਣ ਇਕੱਠੇ ਹੁੰਦੇ ਇੱਥੇ ਖੜ੍ਹ ਜਾਂਦੇ ਨੇ ਉਹਨੂੰ ਦੇਖ ਕੇ ਕੋਈ ਸੁੱਖੇ ਦੀ ਲੱਗਿਆ ਸੁੱਖੇ ਤੋਂ ਗਾਂ ਵੱਜ ਜਾਂਦਾ ਤੇ ਗੂ ਪਿੰਡ ਦੇ ਵਿੱਚ ਆਏ ਆ ਤੇ ਇੱਥੇ ਅਸੀਂ ਇੱਕ ਮੀਟਿੰਗ ਕਰਨੀ ਸੀ ਰਿਗਾਰਡਿੰਗ ਡਰੱਗਸ ਨੂੰ ਲੈ ਕੇ ਤੇ ਪਿੰਡ ਵਾਲਿਆਂ ਨੇ ਵੀ ਮਤਾ ਪਾਇਆ ਵੀ ਅਸੀਂ ਪਿੰਡ ਦੇ ਵਿੱਚ ਬਿਲਕੁਲ ਵੀ ਨਸ਼ਾ ਜਿਹੜਾ ਨਹੀਂ ਵੇਚਣ ਦਿੱਤਾ ਜਾਊਗਾ ਔਰ ਜਿਹੜੇ ਬੱਚੇ ਇੱਥੇ ਕਰਦੇ ਆ ਇਥੋਂ ਪਿੰਡ ਦੀ ਇਹੀ ਸ਼ਿਕਾਇਤ ਆ ਰਹੀ ਸੀ ਕਿ ਇੱਥੋਂ ਦੇ ਬੱਚੇ ਜਿਹੜੇ ਆ ਬਾਹਰੋਂ ਨਸ਼ਾ ਲਿਆ ਕੇ ਉਹ ਕਰਦੇ ਆ ਤੇ ਅਸੀਂ ਹੁਣ ਉਹਨਾਂ ਉਹਨਾਂ ਬੰਦਿਆਂ ਦੇ ਸਾਰਿਆਂ ਦੇ ਨਾਮ ਵੀ ਲੈ ਲਏ ਆ ਤੇ ਸਾਡੀ ਪੂਰੀ ਕੋਸ਼ਿਸ਼ ਇਹੀ ਰਹੂਗੀ ਕਿ ਜਿਹੜੇ ਬੱਚੇ ਨਸ਼ਾ ਕਰਦੇ ਆ ਪਹਿਲ ਦੇ ਆਧਾਰ ਤੇ ਪਹਿਲਾਂ ਤਾਂ ਉਹਨਾਂ ਨੂੰ ਐਡਮਿਟ ਕਰਵਾ ਜਾਵੇ ਹਸਪੀਟਲ ਦੇ ਵਿੱਚ ਜਿਹੜੀ ਇਸ ਬਿਮਾਰੀ ਦੇ ਉੱਪਰ ਲੱਗਿਆ ਪਹਿਲਾਂ ਉਹਨਾਂ ਨੂੰ ਉੱਥੋਂ ਸੇਫ ਕੀਤਾ ਜਾਵੇ ਤੇ ਨਾਲ ਦੇ ਨਾਲ ਅਸੀਂ ਜਿਹੜੇ ਨਾਮ ਸਾਨੂੰ ਦੱਸਿਆ ਉਹਨਾਂ ਨੂੰ ਰਾਉਂਡ ਅਪ ਕਰਕੇ ਤੇ ਉਹਨਾਂ ਦੀ ਬੰਦੀ ਸਜ਼ਾ ਉਹਨਾਂ ਨੂੰ ਦਿੱਤੀ ਜਾਵੇ ਆ ਜੀ ਇਹਨਾਂ ਨੇ ਸਾਨੂੰ ਆ ਕਾਫੀ ਜਿਹੜੀਆਂ ਟਿਪ ਦਿੱਤੀਆਂ ਹੋਈਆਂ ਆ ਉਹ ਮੈਂ ਹੁਣ ਨਹੀਂ ਦੱਸ ਸਕਦੀ ਉਹਨਾਂ ਤਾਂ ਅਸੀਂ ਪੂਰਾ ਕੰਮ ਕੀਤਾ ਜਾਊਗਾ ਮੇਰੇ ਨਾਲ ਐਸ ਐਚਓ ਸਦਰ ਨਾਬੇ ਵੀ ਆਏ ਹੋਇਆ ਔਰ ਚੌਂਕੀ ਇੰਚਾਰਜ ਵੀ ਆਇਆ ਤੇ ਅਸੀਂ ਉਹ ਸਾਰੇ ਪੁਆਇੰਟ ਜਿਹੜੇ ਨੋਟ ਕਰ ਲੈ ਕਰ ਲਏ ਆ ਤੇ ਸਾਡਾ ਹੁਣ ਉਹੀ ਫੋਕਸ ਰਹੂਗਾ ਜਿਹੜੇ ਇਹਨਾਂ ਨੇ ਪੁਆਇੰਟ ਦਿੱਤੇ ਆ ਤੇ ਮੈਂ ਤੁਹਾਨੂੰ ਮਤਲਬ ਅੱਜ ਇੱਕ ਵਾਅਦਾ ਕਰਕੇ ਗਈਆਂ ਪਿੰਡ ਵਾਲਿਆਂ ਦੇ ਨਾਲ ਵੀ ਆਉਣ ਵਾਲੇ ਟਾਈਮ ਦੇ ਵਿੱਚ ਇਥੋਂ ਨਸ਼ਾ ਜਿਹੜਾ ਬਿਲਕੁਲ ਖਤਮ ਕੀਤਾ ਜਾਊਗਾ ਮੈਂ ਇੱਕ ਇਹ ਵੀ ਇਹਨਾਂ ਨੂੰ ਮੈਸੇਜ ਦੇਣਾ ਚਾਹੁੰਦੀ ਆ ਕਿ ਬੱਚਿਆਂ ਨੂੰ ਪੜ੍ਹਾਈ ਦੇ ਨਾਲ-ਨਾਲ ਖੇਡਾਂ ਜ਼ਰੂਰ ਕਰਾਉਣ ਜਿਹੜਾ ਇਹ ਨਸ਼ੇ ਵਰਗੀ ਬਿਮਾਰੀ ਨੂੰ ਜੇ ਆਪਾਂ ਮਤਲਬ ਮਾਤ ਦੇਣੀ ਆ ਤੇ ਆਪਨੂੰ ਨਾਲ-ਨਾਲ ਖੇਡਾਂ ਜ਼ਰੂਰ ਕਰਾਉਣੇ ਜ਼ਾਇਦੀਆਂ ਜੇ ਪਿੰਡ ਦੇ ਵਿੱਚ ਖੇਡਾਂ ਦਾ ਮਾਹੌਲ ਹੋਊਗਾ ਤੇ ਬੱਚਿਆਂ ਨੂੰ ਜਿਹੜਾ ਆਪਾਂ ਇਹੋ ਜਿਹੇ ਬਿਮਾਰੀ ਤੋਂ ਦੂਰ ਰੱਖ ਸਕਦੇ ਆ। ਆ ਜੀ ਮੈਂ ਤਾਂ ਸਾਰੇ ਪੰਜਾਬ ਨੂੰ ਇਹ ਮੈਸੇਜ ਦੇਣਾ ਚਾਹੂੰਗੀ ਕਿ ਵੱਧ ਤੋਂ ਵੱਧ ਜਿਹੜੀਆਂ ਆ ਇਦਾਂ ਦੀਆਂ ਕਮੇਟੀਆਂ ਬਣਾਣ ਇਕਜੁੱਟ ਹੋਣ ਜਿੰਨਾ ਚਿਰ ਆਪਾਂ ਸਾਰੇ ਇਕੱਠੇ ਨਹੀਂ ਹੁੰਦੇ ਇਦਾਂ ਦੀ ਬਿਮਾਰੀ ਨੂੰ maat ਆਪਾਂ ਨਹੀਂ ਪਾ ਸਕਦੇ ਜੇ ਆਪਾਂ ਸਾਰੇ ਆ ਪੁਲਿਸ ਹੋ ਗਏ ਆਪਾਂ ਸਿਵਲ ਪ੍ਰਸ਼ਾਸਨ ਹੋ ਗਿਆ ਜੇ ਆਮ ਪਬਲਿਕ ਹੋ ਗਈ ਜੇ ਸਾਰੇ ਆਪਾਂ ਇਕੱਠੇ ਹੋ ਕੇ ਇੱਕ ਬੜੇ ਕੰਮ ਤੇ ਕੰਮ ਕਰਾਂਗੇ ਨਾ ਤੇ ਉਹਨੂੰ ਆਪਾਂ ਜਰੂਰ ਹਰਾ ਪਾਵਾਂਗੇ ਤਾਂ ਮੇਰੇ ਸਾਰੇ ਪੰਜਾਬ ਵਾਸੀਆਂ ਨੂੰ ਇਹ ਹੀ ਅਪੀਲ ਆ ਕਿ ਜੇ ਆਪਾਂ ਆਪਣੀ ਨੌਜਵਾਨ ਪੀੜੀ ਨੂੰ ਬਚਾਉਣਾ ਆ ਤਾਂ ਆਪਾਂ ਨੂੰ ਇੱਕ ਜੱਟ ਹੋਣਾ ਪਊਗਾ